ਜੀ ਮਿੱਤਰੋ, ਗੁੱਡ ਮਾਰਨਿੰਗ। ਆਏ ਹਾਏ, ਪੈਰ ਸੌਂ ਗਏ ਓਏ। ਲਓ ਵੀ ਮਿੱਤਰੋ, ਕਰਤੀ ਹੈ ਬਲੌਗ ਦੀ ਸਟਾਰਟਿੰਗ ਤੇ ਅੱਜ ਆਉਣਾ ਰਿਸ਼ਤੇਦਾਰਾਂ ਨੇ ਤੇ ਬਾਦਲ ਚੱਲ ਕੇ ਆਉਣੀ, ਠੀਕ ਆ। ਸਮਾਨ ਸਮੂਨ ਲੈ ਕੇ ਆਉਣੇ, ਪੈਸੇ ਪੂਸੇ ਪਾਲ ਕੇ ਜੇਬ 'ਚ ਲੈ ਕੇ ਗਏ। ਲਟਰਮ ਪਟਰਮ ਜਿਹੜਾ ਲਿਖਿਆ ਪਿਆ ਪਰਚੀ ਪੁਰਚੀ ਤੇ। ਤੇ ਬਈ ਵੇਹਣੇ ਆ ਕਬੂਤਰ ਵੀ ਚੱਲ ਗਏ ਆਪਣੇ ਵੀ ਕੀ ਹਾਲ ਚਾਲ ਉਹਨਾਂ ਦਾ। ਠੰਡ ਲੱਗੀ ਨਹੀਂ, ਪਹਿਲਾਂ ਤਾਂ ਬੋਲੀਦਾ ਵੀ ਨਹੀਂ ਮੇਰੇ ਤੋਂ ਭੈਣ ਦਾ। ਆ ਚੋਬਰ ਆਇਆ ਕਿੱਧਰ? ਸਤਿ ਸ੍ਰੀ ਅਕਾਲ ਮੁੰਡਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਨਹੀਂ, ਪੈਰੀ ਹੱਥ ਨੀ ਲਾਈ ਜਾਂਦੇ ਪੁੱਤ।
ਠੰਡ ਵਾਲੀ ਹੈ ਚਾਚਾ।
ਤੇ ਤੇਰਾ ਬਾਈ ਤੇਰਾ ਕਿੱਥੇ ਗਿਆ?
ਬਾਈ ਜੀ ਮੁੰਡੇ ਨੂੰ ਲਈ ਬੈਠਾ, ਮੁੰਡੇ ਨੂੰ ਲਈ ਬੈਠਾ।
ਹੈਂ? ਕਿੱਥੇ ਮੁੰਡਾ ਲਈ ਬੈਠਾ? ਉਹ ਭਰਾ ਮੋਟਰਸਾਈਕਲ ਤੇ ਕਿਆ ਹੁੰਦਾ ਫਿਰ ਤਾਂ ਬਾਹਰ ਜਾ ਹੀ ਵੜਦਾ।
ਕੀ ਉਹ ਅੱਖਾਂ 'ਚੋਂ ਪਾਣੀ ਡਿੱਗੀ ਜਾਂਦਾ।
ਰੋਈ ਜਾਂਦਾ ਭੈਣ ਨੇ। ਉਹ ਕੀ ਤੇਰਾ ਮੁੰਡਾ ਡਿੱਗ ਪਿਆ ਤੇਰਾ? ਹੈਂ?
ਮਾਰ ਲੱਗ ਪੈਂਦਾ, ਅੱਖਾਂ 'ਚੋਂ ਪਾਣੀ ਡਿੱਗੀ।
ਉਹ ਭਾਨਾ ਦੀ। ਚੱਲ ਚੱਲਦੇ ਆ ਫਿਰ ਬਾਲ ਵੀ, ਅਸੀਂ ਦੋਨੇ ਚੱਲ ਕੇ ਆਉਣੇ ਹੈਗੇ ਤੇ ਸਮਾਨ ਲੈ ਗਏ ਤੇ ਫਿਰ ਕਰਦੇ ਹਾਂ ਸ਼ੇਅਰ।
ਚਾਚਾ ਠੰਡ ਵਾਲੀ।
ਵੀ ਕਬੂਤਰ ਵੇਖ ਗਏ। ਮਾੜਾ ਮਾੜਾ ਜਿਹਾ ਚੱਕੀ ਨੂੰ ਅਕਲ ਆਹ ਜਾ ਕਿੱਦਾਂ ਨੂੰ
ਸਰਜੀਤ ਕੇ ਤੇਲ ਪਵਾਵਾਂਗੇ ਓਏ, ਸਰਜੀਤ ਕੇ ਤੇਲ ਪਵਾਵਾਂਗੇ।
ਤੇਲ ਕਾਹਦਾ ਬੈਠੀ ਐ ਆਂਡਾ ਤੇ ਬਹਿੰਦੀ ਐ।
ਲੈ ਤੇਰੀ 9 ਵੱਜ ਕੇ ਸਹੀ 8 ਮਿੰਟਾਂ ਦੀ ਵੀਡੀਓ ਦੇਖੀ ਮੈਂ।
9:08 ਦੇ
ਆਹ ਕਬੂਤਰੀ ਬਹਿੰਦੀ ਨਹੀਂ ਨਾ ਅੰਡਿਆਂ ਤੇ ਲੱਗ ਗਈ ਬਹਿਣ, ਸਿਆਣੀ ਹੋ ਗਈ ਨਾ।
ਨਹੀਂ ਬਹਿਣ ਲੱਗ ਗਈ ਹੁਣ ਤਾਂ। ਹਾਂ, ਬਹਿਣ ਲੱਗ ਗਈ। ਕੱਲ ਦਿਨੇ ਸਾਰਾ ਦਿਨ ਨਹੀਂ ਬੈਠੇ ਇਹ ਤੇ ਬਾਅਦ ਚ ਬਹਿ ਗਏ। ਕਿੰਨੇ ਗਿਣੀ?
ਦੋ ਇਹ ਸਾਰੇ 2 3 4 5 6 ਆ,
ਹਾਂ ਹਾਂ, ਕਿੰਨੇ ਆ? ਇਹ ਡਰਦੇ ਆ, ਪਤਾ ਨਹੀਂ ਇਹ ਉੱਠ ਜਾਂਦੇ ਤੇ ਦਿਨੇ ਦਿਨੇ ਪਤਾ ਕਦੋਂ ਉੱਠਦੇ, ਰਾਤ ਨੂੰ ਤਾਂ ਬੈਠੇ ਰਹਿੰਦੇ ਹੈਗੇ
6 ਆ, ਦੋ ਆਂਡੇ ਪਏ ਆ।
ਤੇ ਦਿਨੇ ਦਿਨੇ ਉੱਠ ਜਾਂਦੇ ਹੈਗੇ।
ਦਿਨੇ ਦਿਨੇ ਉੱਠ ਜਾਂਦੇ ਆ ਫਿਰ।
ਚੱਲੀਏ ਫਿਰ ਆਪਾਂ ਹੁਣ?
ਚਲੋ ਜੀ, ਕਰਦੇ ਨੇ ਥੱਲੇ
ਚੱਲ ਫਿਰ। ਨਹੀਂ ਪਿਆਰ ਦੀ ਹਵਾ ਲੱਗਣ ਦੇ ਰੱਖ ਕੇ ਛੱਡਾਂਗੇ ਇਹਨਾਂ ਨੂੰ, ਆਪਾਂ ਬਾਹਰ ਕੱਢਾਂਗੇ। ਚੱਲ ਫਿਰ ਚੱਲੀਏ ਬਾਲ, ਸਮਾਨ ਸਮੂਨ ਲੈ ਕੇ ਆਈਏ ਮੁੰਡਿਆ।
ਲੈ
ਲੈ ਲੈ ਸਮਾਨ ਬਾਲ ਲਓ ਤੇ ਚੱਲਦੇ ਆ ਘਰੇ। ਸਮਾਨ ਹੋਰ ਪੁੱਛ ਲਈ ਘਰੇ ਹਨਾ, ਫੋਨ ਤੇ ਵੀ ਹੋਰ ਕੋਈ ਮੰਗਾਉਣਾ ਹੋਣਾ ਸੀ ਹਨਾ। ਆਪਾਂ ਚੱਲਦੇ ਆ ਘਰੇ। ਕੋਈ ਬਾਲੋਂ ਆ ਗਏ ਸੀਗੇ ਤੇ ਸਾਨੂੰ ਕੰਮ ਲਾਤਾ ਇਹਨਾਂ ਨੇ, ਕਹਿੰਦੇ ਕਿ ਰਿਸ਼ਤੇਦਾਰ ਆਉਣੇ, ਤੁਸੀਂ ਚੀਰ ਲਓ ਗੰਢੇ। ਬੁੜੀਆਂ ਵਾਲਾ ਕੰਮ ਲਾਉਣ ਲੱਗ ਗਏ ਸਾਨੂੰ, ਜਮਾਂ ਵਿਹਲੇ ਹੈਗੇ।
ਢਾਬਾ ਖੋਲਾਂਗੇ ਆਪਾਂ ਛੇਤੀ।
ਚਲੋ ਇਹ ਚੀਰ ਚੂਰ ਲਈਏ। ਅੱਜ ਤੁਹਾਨੂੰ ਫੂਡ ਵਾਲਾ ਦਿਖਾਵਾਂਗੇ ਸਾਰਾ ਦਿਨ ਵੀ ਕਿਵੇਂ ਸਬਜ਼ੀ ਬਣਦੀ ਹੈ ਵਲੌਗ 'ਚ। ਹੋਰ ਤਾਂ ਤੁਹਾਨੂੰ ਨਹੀਂ ਕੁਛ ਉੱਥੇ ਆਉਂਦਾ ਨੂੰ ਕੰਮ ਕੋਈ। ਚਲੋ ਗੰਢੇ ਗੁੰਡੇ ਵਾੜ ਦਈਏ ਕਿਤੇ ਤੇ ਫੇਰ ਦਿਖਾਉਣ।
ਆ ਦੇ ਮੈਨੂੰ ਦੇ ਦੇ।
ਇਹ ਨਹੀਂ ਮਿਲਦੀ, ਇਹ ਨਹੀਂ ਹੱਥ ਵਾੜ ਤੂੰ। ਆ ਚੌੜਾ ਕੀ ਏਡੀ ਮਹਿੰਗੀ ਕਰਦਾ ਯਾਰ, ਤੂੰ ਵੀ ਮੰਗੀ ਜਾਂਦਾ ਗਾ। ਚਲੋ ਕੋਈ ਨਹੀਂ, ਤੁਹਾਨੂੰ ਫੇਰ ਦਿਖਾਉਣੇ ਜੀ। ਮਿੱਤਰੋ ਤੇ ਰਿਸ਼ਤੇਦਾਰ ਹੁਣ ਗਏ ਹੈਗੇ, ਮੰਨ ਲਾ ਹੁਣ ਵਿਹਲੇ ਆ ਵੀ ਤੜਕੇ ਦੇ ਨਾਲ ਦਾਣੇ ਨਾਲ ਪਾਣੀ ਇਹਨਾਂ ਨੂੰ। ਦਾਣੇ ਦਾ ਪਿਆ ਬਹੁਤ, ਖਾਈ ਜਾਂਦੇ ਦਾਣੇ ਦਾ ਉਸੇ। ਤੇ ਹੁਣ ਚਲੋ ਚੱਲਦੇ ਆ ਮਨਪ੍ਰੀਤ ਕੋਲ, ਠੀਕ ਹੈ। ਮਨਪ੍ਰੀਤ ਕੋਲ ਚੱਲਦੇ ਆ ਤੇ ਕਰਦੇ ਆ। ਹੁਣ 4 ਵੱਜ ਗਏ, ਵੀਡੀਓ ਮਤਲਬ ਸ਼ਾਇਦ ਹੀ ਬਣੇ ਯਾਰ, ਥੋੜੀ ਮੋਟੀ ਬਣਨੀ ਹੈ, ਬਣਾ ਲਾਂਗੇ। ਚਲੋ ਕੋਈ ਨਹੀਂ, ਫਿਰ ਕਰਾਂਗੇ। ਤਾਂ ਵੇਖ ਲਈਏ ਬੈਠੇ ਆ ਜਾਨਵਰ ਆਪਣੇ ਆ। ਕਿਤੇ ਹਨੇਰਾ ਬਾਹਲਾ ਇੱਕ ਮਿੰਟ ਯਾਰ ਰੁਕ ਜਾਓ।
ਅੱਛਾ ਹਾਂ, ਹਨੇਰਾ ਊਂ ਤਾਂ ਬੈਠੇ ਆ। ਪਰਲੇ ਨੇ ਆਂਡੇ ਨੀ ਲਾਏ ਯਾਰ, ਕਿੱਦੇ ਦੇ ਯਾਰ ਜਾ ਕਰੀ ਜਾਂਦੇ ਆ ਉਹ, ਤੇ ਆਂਡੇ ਲਾਏ ਨਹੀਂ ਹਜੇ ਇਹਨਾਂ ਨੇ। ਚੱਲ ਲਗਭਗ ਠੀਕ ਹੀ ਮੇਰੇ ਹਿਸਾਬ ਨਾਲ। ਹੱਥ ਨੇ ਵੇਖਾਂਗੇ ਉਹਨਾਂ ਨੂੰ, ਦਾਣੇ ਦੋਨੇ ਖਾ ਲੈਣ ਦੋ। ਬਸ ਚੱਲਦੇ ਨੇ ਫਿਰ ਹੁਣ, ਫੇਰ ਦਿਖਾਉਣੇ ਨੂੰ ਜੇ ਦਿਖਾਇਆ ਗਿਆ ਤਾਂ। ਅੱਜ ਨਹੀਂ, ਮਤਲਬ ਅੱਜ ਤੜਕੇ ਵੀਡੀਓ ਨਹੀਂ ਆਉਂਦੀ ਆਪਣੀ, ਫੇਰ ਹੀ ਆਊ ਸ਼ਾਇਦ ਤੱਕ ਤਾਂ, ਬਾਕੀ ਪਤਾ ਵੀ ਨਹੀਂ, ਪਾ ਦਈਏ ਤੇ ਪਾ ਦਈਏ। ਚਲੋ ਚੱਲਦੇ ਹਾਂ, ਕੋਈ ਹੋਰ ਚੀਜ਼, ਨਵੀਂ ਚੀਜ਼ ਦਿਖਾਉਣੇ ਆ। ਚਲੋ ਚੱਲੀਏ। ਲਓ ਵੀ ਮਿੱਤਰੋ, ਆ ਗਏ ਸੀਗੇ ਘਰ ਪਰ ਤੇ ਵੇਖ ਲਈਏ ਲਕਬੋ ਲੱਕਬੋ ਕਰ ਲਈਏ ਚੈੱਕ ਇਹਨਾਂ ਨੂੰ ਵੀ। ਆਪਾਂ ਯਾਰ ਨੰਗੇ ਯਾਰ, ਇਹ ਲਾ ਲਈਏ ਖੇਸੀ ਖੁਸੀ ਲਾ ਲਈਏ ਬਈ, ਤੇ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ। ਜਮਾਂ ਵਿਹਲੇ ਕਰੀ ਪਿਆ, ਨਵੇੜੀ ਪਿਆ ਕੰਮ, A to Z complete ਕਰੀ ਪਿਆ। ਤੇ ਯਾਰ ਉਹ ਆਂਡੇ ਕਿਉਂ ਨਹੀਂ ਲਾਉਂਦੇ? ਕਿੱਦੇ ਦੀ ਜੋੜੀ ਲੱਗੀ ਆ ਕਿ ਕੁਛ ਕਰ ਨਹੀਂ ਦਿੰਦੇ ਉਹ, ਦੂਜੇ ਖਰਾਬ ਕਰਦੇ ਵਿੱਚ ਬਾਹਲੇ ਯਾਰ ਹੈਂ। ਤੇ ਬਈ ਦਾਣੇ ਦੂਣੇ ਇਹਨਾਂ ਨੂੰ ਪਾ ਦਈਏ ਤੇ ਨਾਲੇ ਪਾ ਦਈਏ ਇਹਨਾਂ ਨੂੰ ਪਾਣੀ ਧਾਣੀ, ਓਕੇ ਕਰ ਦਈਏ ਰਿਪੋਰਟ ਇਹਨਾਂ ਦੀ, ਤੇ ਪਾਣੀ ਨਿੱਘਾ ਪਾ ਦਈਏ ਨਾਲੇ। ਕਿ ਤੜਕੇ ਦੇ ਚੱਲ ਸੀ ਵੇਖੇ ਨਹੀਂ, ਖੋਲੇ ਨਹੀਂ ਮਾਰ ਕੇ, ਉਵੇਂ ਮਾੜੇ ਮੋਟੇ ਜਿਹੇ ਵੇਖੇ ਉੱਤੇ ਉੱਤੇ ਜਿਹੇ। ਤੇ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ, ਪਾਣੀ ਵੀ ਚੇਂਜ ਕਰਨਾ ਇਹਨਾਂ ਦਾ। ਬਿੱਠਾਂ ਹੀ ਬਿੱਠਾਂ ਮਾਰੀ ਪਿਆ, ਬਿੱਠਾਂ ਹੀ ਬਿੱਠਾਂ। ਆ ਵੇਲਾ ਹੁਣ ਦਾਣੇ ਸਾਰੇ ਵਿਹਲੇ ਕਰੀ ਪਏ ਨੇ ਟਰੇਆਂ ਦੇ। ਇਹ ਲੱਛਣ ਕਰਦੇ, ਕਿੱਥੋਂ ਡੋਲਦੇ ਦਾਣੇ ਰਾਹ ਵਾਲੇ। ਆਹ ਵਾਲੇ ਦਾਣੇ ਪਾਈ ਇਹਨਾਂ ਨੂੰ। ਲੈ ਵੀ ਅੰਦਰੋਂ ਪਾ ਲਈਏ ਦਾਣੇ। ਤੇ ਬਾਕੀ ਅੱਜ ਤੁਹਾਨੂੰ ਪਤਾ ਹੀ ਜਿਵੇਂ ਯਾਰ, ਤੇ ਵੀਡੀਓ ਨਹੀਂ ਅੱਜ ਬਣੀ, ਠੀਕ ਹੈ ਭਰਾਵੋ, ਹੋਰ ਕੋਈ ਚੱਕਰ ਨਹੀਂਗਾ, ਵੀਡੀਓ ਨਹੀਂ ਬਣੀ ਅੱਜ। ਤੇ ਉਹ ਰਿਸ਼ਤੇਦਾਰ ਆ ਗਏ ਸੀਗੇ ਤੇ ਉਹ ਘਰੇ ਰਹੇ ਹੈਗੇ। ਪਰ ਜਿੰਨੀ ਕੁ ਬਣੀ ਹੈ, ਮੈਂ ਤਾਂ ਕਹਿਣਾ ਮੈਂ ਇੰਨੀ ਕੁ ਪਾ ਦੂੰ 5-7 ਮਿੰਟ, ਜਿੰਨੀ ਵੀ ਬਣੀ ਹੋਈ 8-7 ਮਿੰਟ ਦੀ ਬਣ ਹੀ ਜਾਊਗੀ, ਤੇ ਬਸ ਉਨੀ ਕੁ ਪਾ ਦਿਆਂਗੇ ਬਸ, ਬਾਕੀ ਓਕੇ ਰਿਪੋਰਟ ਹੈ। ਇਹ ਬਾਜਰਾ ਬਾਜਰਾ ਬਾਜਰਾ, ਲੈ ਵੀ ਬਾਜਰਾ ਹੀ ਪਾਤਾ ਤੇ ਆ ਮੱਕੀ। ਲਓ ਬਈ, ਤਿੰਨੇ ਚੀਜ਼ਾਂ ਕਰਤੀਆਂ ਮਿਕਸ ਵਧੀਆ ਚੰਗੀ ਤਰ੍ਹਾਂ ਨਾਲ ਤੇ ਧਰ ਦਈਏ ਇਹਨਾਂ ਨੂੰ, ਤੇ ਫਿਰ ਨਿੱਘਾ ਪਾਣੀ ਪਾ ਲਈਏ ਤੇ ਪਾਣੀ ਪੂਣੀ ਵੀ ਧਰ ਦਈਏ ਵਧੀਆ ਇਹਨਾਂ ਨੂੰ।
ਆਹ ਹੁਣ ਖਾਂਦੇ ਨਹੀਂ ਸਾਰੇ ਇਹ। ਪਹਿਲਾਂ ਦਾਣੇ ਧਰ ਦਈਏ। ਆਇਓ, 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 ਆਇਓ। ਆਇਓ, ਆਇਓ। ਆਇਓ, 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 ਆਇਓ। ਲਓ ਬਈ, ਦਾਣੇ ਧਰਤੇ। ਤੇ ਹੁਣ ਧਰ ਦਈਏ ਪਾਣੀ ਇਹਨਾਂ ਨੂੰ। ਪਾਣੀ ਇੱਧਰ ਧਰਿਆ ਕਰਾਂਗੇ, ਬਿੱਠਾਂ ਮਾਰਦੇ ਆ ਬਹੁਤ ਜ਼ਿਆਦਾ, ਠੀਕ ਆ। ਪਹਿਲਾਂ ਨਾ ਇੱਧਰ ਪਾਣੀ ਤਾਂ ਨਹੀਂ ਧਰਦਾ ਮੈਂ, ਪਰ ਉਹ ਜਾ ਨਹੀਂ ਜੁਗਾੜ ਜਾ ਨਹੀਂ, ਜੇ ਇੱਥੇ ਧਰਦੇ ਪਾਣੀ ਪੂਣੀ ਪੀਂਦਾ ਕਿ ਬਿੱਲੀ ਬੁੱਲੀ ਪੈਰ ਪੂਰ ਮਾਰ ਜੇ, ਇਸ ਕਾਰਨ, ਠੀਕ ਹੈ। ਹੁਣ ਪਾਣੀ ਪਾ ਲਈਏ ਨਿੱਘਾ ਵਧੀਆ ਵਾਲਾ ਵੀ ਚੰਗੀ ਤਰ੍ਹਾਂ ਨਾ ਧੋ ਧਾ ਕੇ ਇਹਨੂੰ ਸਾਫ਼ ਕਰਕੇ ਪੂਰਾ ਵਧੀਆ ਓਕੇ ਰਿਪੋਰਟ ਕਰਕੇ ਤੇ ਹੁਣ ਫੇਰ ਦਿਖਾਉਣੇ ਆ ਵੀ। ਲਓ ਬਈ, ਨਿੱਘਾ ਪਾਣੀ ਪਾ ਲਿਆਂਦਾ ਤੇ ਨਾਲ ਡੱਬਾ ਵੀ ਧੋ ਲੈਂਦਾ ਇਹਨਾਂ ਦਾ, ਵਧੀਆ ਸਾਫ਼ ਕਰਤਾ। ਇੱਕ ਮਿੰਟ, ਲੰਘ ਆਇਆ ਉਹਨਾਂ ਨੇ ਕਰਾਂ ਉਹ ਕੋਈ ਨਹੀਂ ਲੱਕੜੀ ਲੈਣੀ ਦੇ ਆ। ਇੱਕ ਮਿੰਟ। ਲਓ ਬਾਈ ਮੁੰਡਿਓ, ਪੀ ਲਓ ਵਾਟਰ। ਲੈ ਵੀ ਦਾਣੇ ਖਾਈ ਜਾਂਦੇ ਆ, ਸਿਆਣੇ ਆ ਬੱਚੇ। ਤੇ ਪਾਣੀ ਹੁਣ ਆਪਾਂ ਇੱਥੇ ਧਰਿਆ ਕਰਾਂਗੇ ਬਾਹਰ ਚ, ਕਿਉਂਕਿ ਇੱਥੇ ਧਰਦੇ ਨੇ ਨਾ ਬਈ ਯਾਰ, ਇੱਥੇ ਧਰਦੇ ਪਹਿਲਾਂ ਪਾਣੀ, ਮੈਂ ਇਸ ਤਰ੍ਹਾਂ ਦੇ ਪਾਣੀ ਹੁੰਦਾ ਸੀ ਆਪਣਾ, ਤੇ ਤਾਂ ਟੋਕਰੀ ਆ ਉੱਤੇ ਬਹਿ ਕੇ ਵਿੱਚ ਬਿੱਠਾਂ ਮਾਰਦੇ ਆ। ਹੁਣ ਇਹਦੇ ਕਾਰਨ ਆਪਾਂ ਪਾਣੀ ਇੱਧਰ ਧਰਾਂਗੇ। ਪਹਿਲਾਂ ਤਾਂ ਨਹੀਂ ਧਰਦੇ ਸੀ, ਦੱਸਿਆ ਹੀ ਤੁਹਾਨੂੰ ਮੈਂ ਵੀ ਇੱਧਰ ਦੀ ਬਿੱਲੀ ਕਿਰੀ ਪਾਣੀ ਪੀਂਦੇ, ਮਤਲਬ ਇੱਧਰ ਜਾਲੀ ਮੋਟੀ ਆ, ਵੀ ਪੈਰ ਪੂਰ ਨਾ ਮਾਰੇ ਕਿਤੇ, ਵੀ ਖਿੱਚ ਕੇ ਲੈ ਜਾਣ ਇਹਨਾਂ ਨੂੰ ਕਿਤੇ ਇੱਕ ਅੱਧੇ ਨੂੰ। ਤੇ ਹੁਣ ਪਾਣੀ ਆਪਾਂ ਇੱਥੇ ਹੀ ਪਾ ਦਿਆਂਗੇ, ਇੱਥੇ ਹੀ ਓਕੇ ਰਿਪੋਰਟ ਕਰਨੇ ਇਹਨਾਂ ਦੀ, ਆਪੇ ਪਾਣੀ ਪੀ ਲੈਣਗੇ। ਲਓ ਬਈ, ਪਾਣੀ ਪਾਤਾ, ਉੱਤੋਂ ਦੀ ਥੋੜਾ ਢੱਕ ਦੇਣਾ ਨਾ, ਉੱਤੇ ਢੱਕ ਦਈਏ ਇਹਨੂੰ ਇਹ। ਪਰ ਢੱਕਣ ਦੀ ਇੱਥੇ ਲੋੜ ਨਹੀਂ, ਉੱਤੇ ਢੱਕਦੇ ਆ ਫਿਰ ਵੱਧ ਬਿੱਠਾਂ ਮਾਰਦੇ ਆ। ਇਹਨੂੰ ਆਪਾਂ ਢੱਕਦੇ ਨਹੀਂ ਹੁਣ ਆਪਾਂ, ਠੀਕ ਹੈ। ਢੱਕਣ ਦੀ ਵੀ ਲੋੜ ਨਹੀਂ, ਕਿਉਂਕਿ ਇੱਥੇ ਹੁਣ ਨਾ ਸਾਈਡ ਤੇ ਚੜ੍ਹ ਸਕਦੇ ਇੱਧਰ ਇਹ, ਇੱਥੇ ਕਿਸੇ ਲੋੜ ਬਿੱਠਾਂ ਵੱਜਦੀ ਹੀ ਨਹੀਂ ਹੈ। ਬਾਕੀ ਆਪਣੇ ਤੁਹਾਨੂੰ ਜਿਵੇਂ ਪਤਾ ਹੀ ਹੈ ਬਈ, ਜੋੜੀ ਬੈਠੀ ਹੈ ਆਂਡਿਆਂ ਤੇ, ਓਕੇ ਰਿਪੋਰਟ ਆ। ਪਰ ਰੱਬ ਦੀ ਮਿਹਰ ਨਾਲ ਉਹ ਪਰਲੇ ਜਿਹੜੇ ਉਹ ਸਾਹਮਣੇ ਜੋੜੀ ਬੈਠੀ ਕਾਲੀ, ਇਹ ਆਂਡੇ ਲਾਹ ਲਏ ਤੇ ਬਸ ਫੇਰ ਨਹੀਂ ਦੁਬਾਰਾ। ਬਸ ਦੋ ਕਬੂਤਰ ਰਹਿ ਗਏ ਵਿਹਲੇ ਵਿਚਾਰੇ ਭਗਤੇ ਵੀ, ਤੇ ਬਸ ਇਹਨਾਂ ਦਾ ਹੱਲ ਹੋ ਜੇ। ਇੰਨਾ ਹੀ ਗੱਲ ਆ, ਇੰਨੀ ਬਾਤ ਆ। ਤੇ ਹੁਣ ਕਰ ਦਈਏ, ਲਾ ਦਈਏ ਜ਼ੈਡ ਸਿਕਿਉਰਿਟੀ ਤੇ ਆਪਾਂ ਪੂਰੇ ਚੰਗੀ ਤਰ੍ਹਾਂ ਨਾਲ। ਤੇ ਬਾਕੀ ਵਲੌਗ ਰੂਟੀਨ ਪਾਉਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਤੋਂ ਵਧੀਆ ਲਿਆਉਣ ਦੀ ਕੋਸ਼ਿਸ਼ ਕਰਾਂਗੇ ਬਾਈ, ਵੀ ਜਿੰਨਾ ਵੀ ਸਾਥੋਂ ਹੋ ਸਕਿਆ। ਪਰ ਆਪਦੇ ਨੇ ਪੂਰਾ ਜ਼ੋਰ ਤਾਂ ਲਾਈ ਜਾਂਦੇ ਯਾਰ, ਤੇ ਬਾਕੀ ਗਾਂਹ ਰੱਬ ਰਾਖਾ ਹੈ। ਤੇ ਇੱਥੋਂ ਵਾਲਾ ਗੱਟਾ ਕਿੱਧਰ ਗਿਆ ਯਾਰ? ਗੱਟਾ, ਗੱਟਾ ਇੱਥੇ ਸੀਗਾ ਯਾਰ ਗੱਟਾ। ਮਾੜੀ ਗੱਲ ਹੈ ਯਾਰ। ਚਲੋ ਵੀ ਇੱਕ ਮਿੰਟ ਰੁਕੋ, ਰੁਕਣਾ ਕਿ ਚੱਲ ਤੁਹਾਨੂੰ ਦਿਖਾ ਹੀ ਦੇਣਾ ਮੈਂ, ਬੰਦ ਬੁੰਦ ਨਹੀਂ ਕਰਦਾ ਨਾ ਕੈਮਰਾ ਜਿਹੜਾ ਮੇਰਾ ਹਿਸਾਬ ਹੈ ਨਾ, ਆਪਾਂ ਤਾਂ ਬਸ ਕੈਮਰਾ ਚਲਾਈ ਜਾਂਦੇ ਹੁੰਦੇ ਆ। ਪੂਰਾ ਕਨਫਰਮ ਹੀ ਦਿਖਾਊਂਗਾ ਚੰਗੀ ਤਰ੍ਹਾਂ ਨਾਲ। ਗੱਟਾ ਚੱਲ ਨਵਾਂ ਕੱਢ ਲੈਂਦੇ ਆ। ਰੇਹ ਵਾਲਾ ਨਾ ਹੋਵੇ ਯਾਰ, ਰੇਹ ਹੈ ਤਾਂ ਰੇਹ ਵਾਲਾ ਹੀ। ਗੱਟਾ ਗਿਆ ਕਿੱਧਰ ਹੈ ਯਾਰ?
ਇਹਨਾਂ ਚੰਗੀ ਤਰ੍ਹਾਂ ਸੈਟਿੰਗ ਕਰ ਦਈਏ। ਤੇ ਵੀ ਇੱਕ ਮਿੰਟ ਰੁਕ ਜਾਓ, ਤੇ ਆਹ ਮਾਲਾ ਸੈਟਿੰਗ ਕਰਦੀ ਹਰੀ ਦੀ, ਤੇ ਹੁਣ ਬਸ ਐਂਡਿੰਗ ਕਰਾਂਗੇ ਅੰਦਰ ਇੱਕ ਕਮਰੇ 'ਚ ਆਪਾਂ ਬਹਿ ਕੇ ਆਰਾਮ ਨਾਲ ਤਸੱਲੀ ਨਾਲ ਕਰਾਂਗੇ, ਇੱਕ ਦੋ ਗੱਲਾਂ ਕਰ ਲਾਂਗੇ ਬਹਿ ਕੇ, ਤੇ ਬਸ ਫਿਰ ਇਹਨੂੰ ਢੱਕ ਦਈਏ ਸਮਾਰ ਕੇ। ਤੁਹਾਡੇ ਨਾਲ ਫੇਰ ਕਰਦੇ ਹਾਂ ਸ਼ੇਅਰ, ਤੇ ਚੰਗੀ ਤਰ੍ਹਾਂ ਢੱਕਦਾ ਮੈਂ ਵਧੀਆ ਬਿੱਲੀ ਬਿੱਲੀ ਤੋਂ। ਚਲੋ ਕੋਈ, ਤੁਹਾਡੇ ਨਾਲ ਫੇਰ ਕਰਦੇ ਹਾਂ ਸ਼ੇਅਰ। ਹਾਂਜੀ ਮਿੱਤਰੋ, ਇੱਕ ਮਿੰਟ। ਲਓ ਬਈ, ਕਰ ਦਈਏ ਵੀਡੀਓ ਦੀ ਐਂਡਿੰਗ। ਵਾਸੀਆਂ ਲੱਗ ਜਾਂਦੀਆਂ ਤੁਹਾਨੂੰ ਵੇਖ ਕੇ, ਕੈਮਰਾ ਵੇਖ ਕੇ। ਤੇ ਜਿਵੇਂ ਕਿ ਅੱਜ ਤਾਂ ਵੀਡੀਓ ਨਹੀਂ ਬਣੀ ਓਡੀ, ਉਹ ਨਹੀਂ ਬਣੀ, ਵੈਸੇ ਰਿਸ਼ਤੇਦਾਰ ਆ ਗਏ ਸੀ ਤਾਂ ਕਰਕੇ ਨਹੀਂ ਬਣੀਗੀ, ਨਹੀਂ ਤਾਂ ਆਪਾਂ ਕਮਲੀ ਕਮਲੀ ਵੀਡੀਓ, ਇੱਕ ਮਿੰਟ, ਨਹੀਂ ਤਾਂ ਬਣਾ ਦਿੰਦੇ ਹੁੰਦੇ ਆਪਾਂ ਵੀਡੀਓ। ਠੀਕ ਹੈ, ਨਹੀਂ ਤਾਂ ਵੀਡੀਓ ਬਣਾ ਦਿੰਦੇ ਨੇ ਵੀ ਆਪਾਂ, ਤੇ ਅੱਜ ਨਹੀਂ ਬਣੀ ਰਿਸ਼ਤੇਦਾਰਾਂ ਕਾਰਨ, ਆਉਣ ਕਾਰਨ। ਤੇ ਕੱਲ੍ਹ ਤੋਂ ਬਸ ਰੂਟੀਨ ਚਲਾਇਆ ਕਰਾਂਗੇ ਬਸ ਫਿਰ। ਓਕੇ, ਬਾਏ ਬਾਏ। ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਦੱਬ ਕੇ। ਤੇ ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ। ਤੇ ਕਰਦੇ ਹਾਂ ਯਾਰ ਰੋਜ਼ ਮੈਂ ਆਖਦਾ ਨਵੇਂ ਚੈਨਲ ਤੇ ਵੀਡੀਓ ਪਾਇਆ ਕਰਾਂਗੇ, ਪਾਇਆ ਕਰਾਂਗੇ, ਪਰ ਕਿੱਥੇ ਪੈਂਦੀ ਤਾਂ ਪੁਰਾਣੇ ਤੇ ਨਹੀਂ। ਚਲੋ ਕੋਈ ਨਹੀਂ ਬਈ, ਉਹ 'ਤੇ ਪਾਇਆ ਕਰਾਂਗੇ, ਇਹ 'ਤੇ ਪਾਇਆ ਕਰਾਂਗੇ। ਆਪਾਂ ਕਰਨਾ ਕੀ ਹੋਰ, ਵੀਡੀਓ ਹੀ ਪਾਉਣੀ ਆ ਆਪਾਂ, ਹੋਰ ਕੁਛ ਨਹੀਂ ਕਰਨਾ ਆਪਾਂ, ਠੀਕ ਹੈ। ਚਲੋ bye bye, okay, love you, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ।